ਆਪਣਾ 10 ਕੁ ਵਜੇ ਰਾਤ ਅੱਗ ਲਾ ਦਿੱਤੀ ਜੀ ਆਪਣੀ ਗੁਆਂਢੀ ਨੇ, ਦੋ ਬੰਦੇ ਆਪਣੇ ਜੀ।
ਇਹਨੇ ਸਾਧਨ ਲਿਆ ਸੀ ਆਪਣੇ ਰੋਟੀ ਵਾਸਤੇ, ਇਹ ਬੰਦਿਆਂ ਨੇ ਅੱਗ ਲਾਈ ਹੈ ਜੀ ਸ਼ਰੇਆਮ। ਅਸੀਂ ਦੇਖਿਆ ਬੰਦਿਆਂ ਨੂੰ ਅੱਗ ਲਾਉਂਦਿਆਂ ਨੂੰ, ਭੱਜਦਿਆਂ ਨੂੰ ਦੇਖਿਆ। ਅਸੀਂ ਅੱਗ ਬੁਝਾਈ ਸੀ। ਵਿਚਾਰੇ ਦੀ ਇੱਕ ਅੱਖ ਹੈ ਜੀ, ਇੱਕ ਅੱਖ ਤੋਂ ਰੋਟੀ, ਤਿੰਨ ਇਹਦੇ ਬੱਚੇ ਨੇ ਜੀ, ਕੌਣ ਖਵਾਊਗਾ ਜੀ ਇਹਨੂੰ? ਇਹਨਾਂ ਨੇ ਕਾਹਦੇ ਵਾਸਤੇ ਅੱਗ ਲਾਈ, ਸਾਨੂੰ ਦੱਸਣ ਸੀ ਕਿ ਕੀ ਗੱਲ ਵਾਸਤੇ ਲਾਈ ਅੱਗ।
ਮੈਂ ਰਾਤ ਮਾਤਾ ਦੇ ਮੱਥਾ ਟੇਕਣ ਗਿਆ ਸੀ, ਕਾਲੀ ਮਾਤਾ ਦੇ ਜੀ।
ਹੂੰ।
ਤਕਰੀਬਨ ਮੈਂ ਕੋਈ 12:30, 11:30 ਵਜੇ ਆਇਆ ਜੀ। ਆ ਕੇ ਦੇਖਿਆ, ਫੋਨ ਆਇਆ ਸੀ ਮੈਨੂੰ ਪਿੰਡੋਂ ਵੀ ਇੱਦਾਂ ਕਰਕੇ ਵਾਰਦਾਤ ਹੋ ਗਈ ਹੈ ਜੀ।
ਹੂੰ। ਹੂੰ।
ਤੇ ਮੌਕੇ 'ਤੇ ਆ ਕੇ ਦੇਖਿਆ ਵੀ ਟੈਂਪੂ ਸੜਿਆ ਹੋਇਆ ਸੀਗਾ ਜੀ।
ਵਕੀਲ ਰਾਮ ਜੀ।
ਇਹ ਕੀ ਹੋਇਆ ਤੁਹਾਡਾ ਮਾਮਲਾ?
ਇਹ ਆਪਣਾ 10 ਕੁ ਵਜੇ ਰਾਤ ਅੱਗ ਲਾ ਦਿੱਤੀ ਜੀ ਆਪਣੀ ਗੁਆਂਢੀ ਨੇ, ਦੋ ਬੰਦੇ ਆਪਣੇ ਜੀ।
ਹੂੰ। ਹੂੰ।
ਉਹ ਜਾਂਦੇ ਦੇਖੇ ਅਸੀਂ ਜਦੋਂ ਬੁਝਾਉਣ ਦੀ ਕੋਸ਼ਿਸ਼ 'ਚ ਆਏ, ਉੱਧਰ ਦੂਏ ਪਾਸੇ ਸਾਡਾ ਨਹਿਰੋਂ ਪਾਰ ਘਰ ਆ। ਉਹ ਦੋਵੇਂ ਬੰਦਿਆਂ ਰਾਹ 'ਚ ਟੱਕਰਿਆ ਸਾਨੂੰ। ਟੱਕਰਨ ਸਾਰ ਅਸੀਂ ਆ ਕੇ ਅੱਗ ਬੁਝਾਈ। ਅੱਗ ਬੁਝਾਉਣ ਸਾਰ ਇਹ ਆਪਣਾ ਕੰਮ ਹੋ ਗਿਆ ਜੀ, ਇਹਦਾ ਜਿਹੜਾ ਕੋਈ ਬਣਦਾ ਆਪਣਾ ਦਿੱਤਾ ਜਾਵੇ ਸਾਨੂੰ।
ਕਿੰਨੇ ਦਾ ਟੈਂਪੂ ਲਿਆ ਸੀ?
ਇਹ ਆਪਾਂ 75,000 ਦਾ ਲਿਆ ਜੀ।
ਕਿੰਨਾ ਟਾਈਮ ਹੋ ਗਿਆ?
ਇਹਨਾਂ ਨੂੰ 2 ਮਹੀਨੇ ਹੋ ਗਏ ਕਰੀਬ ਆਏ ਲੈਣ ਨੂੰ।
ਉੱਪਰ ਹੀ ਲਾਇਆ ਜੀ 20,000 ਰੁਪਈਆ।
ਕੀ ਕੰਮ ਕਰਦੇ ਸੀ ਇਹਦੇ ਨਾਲ ਤੁਸੀਂ?
ਬਾਏ ਡੰਗਰਾਂ ਦੀ ਮਾਰੀ ਢੋਆ ਢਵਾਈ ਬਾ ਆਪਣਾ ਘਰ ਦਾ ਸਰਕਲ ਜਿਹਾ ਚਲਾਉਣ ਵਾਸਤੇ ਲਿਆ ਸੀ।
ਹੂੰ।
ਬਸ ਲੋਕਾਂ ਨੂੰ ਆ ਨਹੀਂ ਜਰਿਆ ਹੋਣਾ ਜੀ।
ਕੋਈ ਪੁਲਿਸ ਕੰਪਲੇਂਟ?
ਇਸ ਕਰਕੇ ਹਾਂ ਜੀ, ਪੁਲਿਸ ਕੰਪਲੇਂਟ ਕਰੀ ਹੋਈ ਆਪਣੀ।
ਹੂੰ।
ਹੁਣ ਦੇਖਦੇ ਹਾਂ ਕੀ ਬਣਦਾ ਇਹਨਾਂ ਦਾ ਜੀ।
ਮੈਂ ਰਾਤ ਮਾਤਾ ਦੇ ਮੱਥਾ ਟੇਕਣ ਗਿਆ ਸੀ, ਕਾਲੀ ਮਾਤਾ ਦੇ ਜੀ।
ਹੂੰ।
ਤਕਰੀਬਨ ਮੈਂ ਕੋਈ 12:30, 11:30 ਵਜੇ ਆਇਆ ਜੀ। ਆ ਕੇ ਦੇਖਿਆ, ਫੋਨ ਆਇਆ ਸੀ ਮੈਨੂੰ ਪਿੰਡੋਂ ਵੀ ਇੱਦਾਂ ਕਰਕੇ ਵਾਰਦਾਤ ਹੋ ਗਈ ਹੈ ਜੀ।
ਹੂੰ। ਹੂੰ।
ਤੇ ਮੌਕੇ 'ਤੇ ਆ ਕੇ ਦੇਖਿਆ ਵੀ ਟੈਂਪੂ ਸੜਿਆ ਹੋਇਆ ਸੀਗਾ ਜੀ।
ਕੋਈ ਬੰਦਿਆਂ ਦਾ ਪਤਾ ਲੱਗਾ?
ਨਹੀਂ, ਬੰਦਿਆਂ ਬਾਰੇ ਮੈਂ ਨਹੀਂ ਜਾਣਕਾਰੀ ਨਹੀਂ ਆਪਾਂ ਨੂੰ ਵੀ ਕਿੰਨੇ।
ਹੂੰ।
ਇਹੀ ਦੱਸਦੇ ਵੀ ਇਹਨਾਂ ਦੀ ਪਹਿਲਾਂ ਕੋਈ ਲਾਗ ਡਾਟ ਸੀਗੀ 2-3 ਦਿਨ ਪਹਿਲਾਂ ਜੀ।
ਹੂੰ।
ਆਪਸ ਵਿੱਚ ਗਾਲੀ ਗਲੋਚ ਹੋਈ ਆ। ਕੀ ਪਤਾ ਉਹ ਰੰਜਿਸ਼ ਬੰਦੇ ਨੇ ਕੀਤਾ ਹੋਵੇ ਜੀ, ਇਹਦੇ ਬਾਰੇ ਆਪਾਂ ਕੋਈ ਕਹਿ ਨਹੀਂ ਸਕਦੇ।
ਕੀ ਹੋਰ ਸਾਧਨ ਕੀ ਇਹਨਾਂ ਲਵੇ ਘਰ ਦਾ ਕੋਈ ਰੁਜ਼ਗਾਰ ਦਾ ਸਾਧਨ?
ਰੁਜ਼ਗਾਰ ਦਾ ਸਾਧਨ ਮਜ਼ਦੂਰੀ ਕਰਦਾ ਸੀ ਪਹਿਲਾਂ ਜੀ, ਤੇ ਇਹਦੀ ਅੱਖ ਥੋੜ੍ਹੀ ਜਿਹੀ ਡੈਮੇਜ ਜਿਹੀ ਹੋ ਗਈ ਵਿਚਾਰੇ ਦੀ।
ਹੂੰ। ਹੂੰ।
ਉਸ ਤੋਂ ਬਾਅਦ ਇਹਨੇ ਆਹ ਲੈ ਲਿਆ, ਟੈਂਪੂ ਲੈ ਲਿਆ।
ਹੂੰ।
ਆਹੀ ਰੁਜ਼ਗਾਰ ਸੀ ਵਿਚਾਰੇ ਗਰੀਬ ਦਾ ਜੀ।
ਹੂੰ। ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਵੀ ਜਿਹੜਾ ਦੋਸ਼ੀ ਹੈ ਜੀ, ਉਹ ਦੋਸ਼ੀ ਉਹ ਹੋਵੇ ਜਿਹੜਾ ਮਤਲਬ ਜਿਹਨੇ ਅੱਗ ਲਾਈ ਹੈ ਜੀ। ਆਪਾਂ ਨਜਾਇਜ਼ ਕਿਸੇ ਨੂੰ ਕਹਿ ਨਹੀਂ ਸਕਦੇ, ਠੀਕ ਹੈ, ਵੀ ਉਹਨੂੰ ਬਣਦੀ ਕਾਰਵਾਈ ਕਰਕੇ ਉੱਤੇ ਉਹਨੂੰ ਮਤਲਬ ਸਜ਼ਾ ਲਾਈ ਜਾਵੇ।
ਇਹ ਜਿਹੜਾ ਵਿਚਾਰੇ ਗਰੀਬ ਨੇ, ਇੱਕ ਅੱਖ ਤੋਂ ਖਰਾਬ ਹੈ ਜੀ। ਇਹਨੇ ਸਾਧਨ ਲਿਆ ਸੀ ਆਪਣੇ ਰੋਟੀ ਵਾਸਤੇ, ਇਹ ਬੰਦਿਆਂ ਨੇ ਅੱਗ ਲਾਈ ਹੈ ਜੀ ਸ਼ਰੇਆਮ। ਅਸੀਂ ਦੇਖਿਆ ਬੰਦਿਆਂ ਨੂੰ ਅੱਗ ਲਾਉਂਦਿਆਂ ਨੂੰ, ਭੱਜਦਿਆਂ ਨੂੰ ਦੇਖਿਆ। ਅਸੀਂ ਅੱਗ ਬੁਝਾਈ ਸੀ। ਵਿਚਾਰੇ ਦੀ ਇੱਕ ਅੱਖ ਹੈ ਜੀ, ਇੱਕ ਅੱਖ ਤੋਂ ਰੋਟੀ, ਤਿੰਨ ਇਹਦੇ ਬੱਚੇ ਨੇ ਜੀ, ਕੌਣ ਖਵਾਊਗਾ ਜੀ ਇਹਨੂੰ? ਇਹਨਾਂ ਨੇ ਕਾਹਦੇ ਵਾਸਤੇ ਅੱਗ ਲਾਈ, ਸਾਨੂੰ ਦੱਸਣ ਸੀ ਕਿ ਕੀ ਗੱਲ ਵਾਸਤੇ ਲਾਈ ਅੱਗ। ਇਹ ਸਾਨੂੰ ਪਤਾ ਜਾਣਕਾਰੀ। ਬਾਕੀ ਇਹਦੇ ਭਾਈ ਜੋ ਹਰਜਾਨਾ ਉਹ ਲਵਾਂਗੇ ਜੀ ਅਸੀਂ, ਉਹ ਨਹੀਂ ਅਸੀਂ ਛੱਡਣਾ ਜੀ, ਤੇ ਕਿਤੇ ਵੀ ਨਹੀਂ ਛੱਡਣਾ ਇਹਨਾਂ ਨੂੰ।
ਆਪਣਾ 10 ਕੁ ਵਜੇ ਰਾਤ ਅੱਗ ਲਾ ਦਿੱਤੀ ਜੀ ਆਪਣੀ ਗੁਆਂਢੀ ਨੇ, ਦੋ ਬੰਦੇ ਆਪਣੇ ਜੀ।
ਹੂੰ।
ਇਹਨੇ ਸਾਧਨ ਲਿਆ ਸੀ ਆਪਣੇ ਰੋਟੀ ਵਾਸਤੇ, ਇਹ ਬੰਦਿਆਂ ਨੇ ਅੱਗ ਲਾਈ ਹੈ ਜੀ ਸ਼ਰੇਆਮ। ਅਸੀਂ ਦੇਖਿਆ ਬੰਦਿਆਂ ਨੂੰ ਅੱਗ ਲਾਉਂਦਿਆਂ ਨੂੰ, ਭੱਜਦਿਆਂ ਨੂੰ ਦੇਖਿਆ। ਅਸੀਂ ਅੱਗ ਬੁਝਾਈ ਸੀ। ਵਿਚਾਰੇ ਦੀ ਇੱਕ ਅੱਖ ਹੈ ਜੀ, ਇੱਕ ਅੱਖ ਤੋਂ ਰੋਟੀ, ਤਿੰਨ ਇਹਦੇ ਬੱਚੇ ਨੇ ਜੀ, ਕੌਣ ਖਵਾਊਗਾ ਜੀ ਇਹਨੂੰ? ਇਹਨਾਂ ਨੇ ਕਾਹਦੇ ਵਾਸਤੇ ਅੱਗ ਲਾਈ, ਸਾਨੂੰ ਦੱਸਣ ਸੀ ਕਿ ਕੀ ਗੱਲ ਵਾਸਤੇ ਲਾਈ ਅੱਗ।
ਮੈਂ ਰਾਤ ਮਾਤਾ ਦੇ ਮੱਥਾ ਟੇਕਣ ਗਿਆ ਸੀ, ਕਾਲੀ ਮਾਤਾ ਦੇ ਜੀ।
ਹੂੰ।
ਤਕਰੀਬਨ ਮੈਂ ਕੋਈ 12:30, 11:30 ਵਜੇ ਆਇਆ ਜੀ। ਆ ਕੇ ਦੇਖਿਆ, ਫੋਨ ਆਇਆ ਸੀ ਉਹਨੂੰ ਪਿੰਡੋਂ ਵੀ ਇੱਦਾਂ ਕਰਕੇ ਵਾਰਦਾਤ ਹੋ ਗਈ ਹੈ ਜੀ।
ਹੂੰ। ਹੂੰ।
ਤੇ ਮੌਕੇ 'ਤੇ ਆ ਕੇ ਦੇਖਿਆ ਵੀ ਟੈਂਪੂ ਸੜਿਆ ਹੋਇਆ ਸੀਗਾ ਜੀ।
ਵਕੀਲ ਰਾਮ ਜੀ।
ਇਹ ਕੀ ਹੋਇਆ ਤੁਹਾਡਾ ਮਾਮਲਾ?
ਇਹ ਆਪਣਾ 10 ਕੁ ਵਜੇ ਰਾਤ ਅੱਗ ਲਾ ਦਿੱਤੀ ਜੀ ਆਪਣੀ ਗੁਆਂਢੀ ਨੇ, ਦੋ ਬੰਦੇ ਆਪਣੇ ਜੀ।
ਹੂੰ। ਹੂੰ।
ਉਹ ਜਾਂਦੇ ਦੇਖੇ ਅਸੀਂ ਜਦੋਂ ਬੁਝਾਉਣ ਦੀ ਕੋਸ਼ਿਸ਼ 'ਚ ਆਏ, ਉੱਧਰ ਦੂਏ ਪਾਸੇ ਸਾਡਾ ਨਹਿਰੋਂ ਪਾਰ ਘਰ ਆ, ਉਹ ਦੋਵੇਂ ਬੰਦਿਆਂ ਰਾਹ 'ਚ ਟੱਕਰਿਆ ਸਾਨੂੰ। ਟੱਕਰਨ ਸਾਰ ਅਸੀਂ ਆ ਕੇ ਫਿਰ ਅੱਗ ਬੁਝਾਈ। ਅੱਗ ਬੁਝਾਉਣ ਸਾਰ ਇਹ ਆਪਣਾ ਕੰਮ ਹੋ ਗਿਆ ਜੀ, ਇਹਦਾ ਜਿਹੜਾ ਕੋਈ ਬਣਦਾ ਆਪਣਾ ਦਿੱਤਾ ਜਾਵੇ ਸਾਨੂੰ।
ਹੂੰ। ਕਿੰਨੇ ਦਾ ਟੈਂਪੂ ਲਿਆ ਸੀ?
ਇਹ ਆਪਾਂ 75,000 ਦਾ ਲਿਆ ਜੀ।
ਕਿੰਨਾ ਟਾਈਮ ਹੋ ਗਿਆ?
ਇਹਨਾਂ ਨੂੰ 2 ਮਹੀਨੇ ਹੋਏ ਕਰੀਬ ਆਏ ਲੈਣ ਨੂੰ।
ਉੱਪਰ ਹੀ ਲਾਇਆ ਜੀ 20,000 ਰੁਪਈਆ।
ਕੀ ਕੰਮ ਕਰਦੇ ਸੀ ਇਹਦੇ ਨਾਲ ਸੀ?
ਬਾਏ ਡੰਗਰਾਂ ਦੀ ਮਾਰੀ ਢੋਆ ਢਵਾਈ ਬਾ ਆਪਣਾ ਘਰ ਦਾ ਸਰਕਲ ਜਿਹਾ ਚਲਾਉਣ ਵਾਸਤੇ ਲਿਆ ਸੀ।
ਹੂੰ।
ਬਸ ਲੋਕਾਂ ਨੂੰ ਆ ਨਹੀਂ ਜਰਿਆ ਹੋਣਾ ਜੀ, ਇਸ ਕਰਕੇ ਹਾਂ ਜੀ ਪੁਲਿਸ ਕੰਪਲੇਂਟ ਕਰੀ ਹੋਈ ਆਪਣੀ।
ਕੋਈ ਪੁਲਿਸ ਕੰਪਲੇਂਟ? ਹੂੰ।
ਹੁਣ ਦੇਖਦੇ ਹਾਂ ਕੀ ਬਣਦਾ ਇਹਨਾਂ ਦਾ ਜੀ।
ਮੈਂ ਰਾਤ ਮਾਤਾ ਦੇ ਮੱਥਾ ਟੇਕਣ ਗਿਆ ਸੀ, ਕਾਲੀ ਮਾਤਾ ਦੇ ਜੀ।
ਹੂੰ।
ਤਕਰੀਬਨ ਮੈਂ ਕੋਈ 12:30, ਇਹ 11:30 ਵਜੇ ਆਇਆ ਜੀ। ਆ ਕੇ ਦੇਖਿਆ, ਫੋਨ ਆਇਆ ਸੀ ਉਹਨੂੰ ਪਿੰਡੋਂ ਵੀ ਇੱਦਾਂ ਕਰਕੇ ਵਾਰਦਾਤ ਹੋ ਗਈ ਹੈ ਜੀ।
ਹੂੰ। ਹੂੰ।
ਤੇ ਮੌਕੇ 'ਤੇ ਆ ਕੇ ਦੇਖਿਆ ਵੀ ਟੈਂਪੂ ਸੜਿਆ ਹੋਇਆ ਸੀਗਾ ਜੀ।
ਕੋਈ ਬੰਦਿਆਂ ਦਾ ਪਤਾ ਲੱਗਾ?
ਨਹੀਂ, ਬੰਦਿਆਂ ਬਾਰੇ ਮੈਂ ਨਹੀਂ ਜਾਣਕਾਰੀ ਨਹੀਂ ਆਪਾਂ ਨੂੰ ਵੀ ਕਿੰਨੇ।
ਹੂੰ।
ਇਹੀ ਦੱਸਦੇ ਵੀ ਇਹਨਾਂ ਦੀ ਪਹਿਲਾਂ ਕੋਈ ਲਾਗ ਡਾਟ ਸੀਗੀ 2-3 ਦਿਨ ਪਹਿਲਾਂ ਹੀ, ਆਪਸ ਵਿੱਚ ਗਾਲੀ ਗਲੋਚ ਹੋਈ ਆ।
ਹੂੰ।
ਕੀ ਪਤਾ ਉਹ ਰੰਜਿਸ਼ ਬੰਦੇ ਨੇ ਕੀਤਾ ਹੋਵੇ ਜੀ, ਇਹਦੇ ਬਾਰੇ ਆਪਾਂ ਕੋਈ ਕਹਿ ਨਹੀਂ ਸਕਦੇ।
ਕੀ ਹੋਰ ਸਾਧਨ ਕੀ ਇਹਨਾਂ ਲਵੇ ਘਰ ਦਾ ਕੋਈ ਰੁਜ਼ਗਾਰ ਦਾ ਸਾਧਨ?
ਰੁਜ਼ਗਾਰ ਦਾ ਸਾਧਨ ਮਜ਼ਦੂਰੀ ਕਰਦਾ ਸੀ ਪਹਿਲਾਂ ਜੀ, ਤੇ ਇਹਦੀ ਅੱਖ ਥੋੜ੍ਹੀ ਜਿਹੀ ਡੈਮੇਜ ਜਿਹੀ ਹੋ ਗਈ ਵਿਚਾਰੇ ਦੀ।
ਹੂੰ। ਹੂੰ।
ਉਸ ਤੋਂ ਬਾਅਦ ਇਹਨੇ ਆਹ ਲੈ ਲਿਆ, ਟੈਂਪੂ ਲੈ ਲਿਆ।
ਇੱਕ ਅੱਖ ਤੋਂ। ਹੂੰ।
ਆਹੀ ਰੁਜ਼ਗਾਰ ਸੀ ਵਿਚਾਰੇ ਗਰੀਬ ਦਾ ਜੀ।
ਹੂੰ। ਕੀ ਮੰਗ ਕੀ ਕਰਦੇ?
ਮੰਗ ਇਹੀ ਕਰਦੇ ਆ ਵੀ ਜਿਹੜਾ ਦੋਸ਼ੀ ਹੈ ਜੀ, ਉਹ ਦੋਸ਼ੀ ਉਹ ਹੋਵੇ ਜਿਹੜਾ ਮਤਲਬ ਜਿਹਨੇ ਅੱਗ ਲਾਈ ਹੈ ਜੀ। ਆਪਾਂ ਨਜਾਇਜ਼ ਕਿਸੇ ਨੂੰ ਕਹਿ ਨਹੀਂ ਸਕਦੇ, ਠੀਕ ਹੈ, ਵੀ ਉਹਨੂੰ ਬਣਦੀ ਕਾਰਵਾਈ ਕਰਕੇ ਉੱਤੇ ਉਹਨੂੰ ਮਤਲਬ ਸਜ਼ਾ ਲਾਈ ਜਾਵੇ।
ਜਿਹੜਾ ਵਿਚਾਰੇ ਗਰੀਬ ਨੇ, ਇੱਕ ਅੱਖ ਤੋਂ ਖਰਾਬ ਹੈ ਜੀ। ਇਹਨੇ ਸਾਧਨ ਲਿਆ ਸੀ ਆਪਣੇ ਰੋਟੀ ਵਾਸਤੇ, ਇਹ ਬੰਦਿਆਂ ਨੇ ਅੱਗ ਲਾਈ ਹੈ ਜੀ ਸ਼ਰੇਆਮ। ਅਸੀਂ ਦੇਖਿਆ ਬੰਦਿਆਂ ਨੂੰ ਅੱਗ ਲਾਉਂਦਿਆਂ ਨੂੰ, ਭੱਜਦਿਆਂ ਨੂੰ ਦੇਖਿਆ। ਅਸੀਂ ਅੱਗ ਬੁਝਾਈ ਸੀ। ਵਿਚਾਰੇ ਦੀ ਇੱਕ ਅੱਖ ਹੈ ਜੀ, ਇੱਕ ਅੱਖ ਤੋਂ ਰੋਟੀ, ਤਿੰਨ ਇਹਦੇ ਬੱਚੇ ਨੇ ਜੀ, ਕੌਣ ਖਵਾਊਗਾ ਜੀ ਇਹਨੂੰ? ਇਹਨਾਂ ਨੇ ਕਾਹਦੇ ਵਾਸਤੇ ਅੱਗ ਲਾਈ, ਸਾਨੂੰ ਦੱਸਣ ਸੀ ਕਿ ਕੀ ਗੱਲ ਵਾਸਤੇ ਲਾਈ ਅੱਗ, ਇਹ ਸਾਨੂੰ ਪਤਾ ਜਾਣਕਾਰੀ। ਬਾਕੀ ਇਹਦੇ ਭਾਈ ਜੋ ਹਰਜਾਨਾ ਉਹ ਲਵਾਂਗੇ ਜੀ ਅਸੀਂ, ਉਹ ਨਹੀਂ ਅਸੀਂ ਛੱਡਣਾ ਜੀ, ਤੇ ਕਿਤੇ ਵੀ ਨਹੀਂ ਛੱਡਣਾ ਇਹਨਾਂ ਨੂੰ।